ਤੇ ਮੇਰੇ ਮਨ ਵਿੱਚ ਇੱਕਦਮ ਇਹ ਗੱਲ ਆ ਗਈ ਕਿ ਕੀ ਹੁਣ ਉਹ ਕਾਲੇ ਦਿਨ ਫਿਰ ਵਾਪਸ ਆ ਰਹੇ ਨੇ, ਕਿ ਪੰਜਾਬ ਵਿੱਚ ਫਿਰ ਪੁਲਿਸ ਰਾਜ ਹੋਏਗਾ, ਨਿਰਦੋਸ਼ ਸਿੱਖਾਂ ਨੂੰ ਮਾਰਿਆ ਜਾਏਗਾ, ਨਿਰਦੋਸ਼ ਸਿੱਖਾਂ ਦੇ ਘਰ ਲੁੱਟੇ ਜਾਣਗੇ। ਤੇ ਜਦੋਂ ਫਿਲਮ ਆ ਜਾਏਗੀ, ਤੁਸੀਂ ਕੀ ਸਮਝਦੇ ਹੋ ਵੀ ਇਹ ਸ਼ਾਂਤੀ ਰਹੇਗੀ ਇੱਥੇ? ਨੈਵਰ।
ਸੰਤਾਂ ਬਾਰੇ ਜੇਕਰ ਕੁਝ ਗਲਤ ਦਿਖਾਇਆ ਗਿਆ, ਬਰਦਾਸ਼ਤ ਕਰਨਗੇ ਪੰਜਾਬ ਦੇ ਲੋਕ?
ਬਿਲਕੁਲ ਨਹੀਂ, ਕੋਈ ਨਹੀਂ ਬਰਦਾਸ਼ਤ ਕਰੇਗਾ। ਔਰ ਮੈਂ ਇਸ ਗੱਲ ਤੇ ਮੈਨੂੰ ਕੋਈ ਸ਼ੱਕ ਨਹੀਂ, ਜਿਸ ਦਿਨ ਇਹ ਮੂਵੀ ਪੰਜਾਬ ਵਿੱਚ ਚੱਲੇਗੀ ਜਾਂ ਲੱਗੇਗੀ, ਇੱਥੇ ਸ਼ਾਂਤੀ ਭੰਗ ਹੋਏਗੀ ਔਰ ਹੋ ਸਕਦਾ ਇੱਥੇ ਫਿਰ ਉਹੀ ਪੁਰਾਣਾ ਵਾਲਾ ਮਾਹੌਲ ਕ੍ਰੀਏਟ ਹੋ ਜਾਏ।
ਬੈਨ ਹੋਣੀ ਚਾਹੀਦੀ।
ਬੈਨ ਹੋਣੀ ਚਾਹੀਦੀ ਹੈ ਔਰ ਜੇ ਇਹ ਸਰਕਾਰ ਬੈਨ ਨਹੀਂ ਕਰਦੀ ਤੇ ਫਿਰ ਇਹਦਾ ਬੜਾ ਖਾਮਿਆਜਾ ਭੁਗਤਣਾ ਪੈ ਸਕਦਾ ਹੈ।
ਹੂੰ ਹੂੰ ਤੁਸੀਂ ਸੰਤਾਂ ਨੂੰ ਮਿਲੇ ਹੋ?
ਹਾਂ, ਮੈਂ ਮਿਲਿਆ, ਮੈਂ ਇੱਕ ਦੋ ਵਾਰੀ ਮਿਲਿਆ।
ਕਿੰਨੀ ਵਾਰ ਮਿਲੇ ਹੋ? ਕਦੇ ਸੰਤਾਂ ਨੇ ਵੱਖਰੇ ਮੁਲਕ ਦੀ ਮੰਗ ਕੀਤੀ, ਵੱਖ ਹੋਣ ਦੀ ਗੱਲ ਕੀਤੀ?
ਬਿਲਕੁਲ ਨਹੀਂ, ਬਿਲਕੁਲ ਨਹੀਂ, ਉਹਨਾਂ ਨੇ ਕਦੀ ਖਾਲਿਸਤਾਨ ਦੀ ਗੱਲ ਨਹੀਂ ਕੀਤੀ। ਕੰਗਨਾ ਰਣੌਤ, ਜਿਹਦੀ ਕੋਈ ਔਕਾਤ ਹੀ ਨਹੀਂ ਹੈ, ਅੱਜ ਉਹ ਜੇ ਐਮਪੀ ਬਣ ਗਈ, ਉਹ ਵੀ ਜਿਹੜੀ ਸਰਕਾਰ ਤੇ ਬੀਜੇਪੀ ਸਰਕਾਰ ਹੈ ਉਹਦੀ ਟਿਕਟ ਤੇ ਐਮਪੀ ਬਣੀ, ਤੇ ਉਹ ਇਦਾਂ ਦੀ ਗੱਲ, ਇਦਾਂ ਦੀ ਫਿਲਮ ਕੱਢ ਰਹੀ ਹੈ ਉਹ ਸਿੱਖਾਂ ਦੇ ਉੱਪਰ, ਸਿੱਖਾਂ ਨਾਲ ਨਫ਼ਰਤ ਕਰਦੇ ਹੋਏ, ਉਹਦੇ ਮਨ ਵਿੱਚ ਨਫ਼ਰਤ ਜਿਹੜੀ ਹੈ ਉੱਪਰ ਤੱਕ ਭਰੀ ਹੈ।
ਹੂੰ ਵੀ ਹੈ ਕਦੇ ਜਦੋਂ ਸਿੱਖਾਂ ਇਤਿਹਾਸ ਬਾਰੇ ਕੋਈ ਫਿਲਮ ਬਣਦੀ ਹੈ, ਜਿਸ ਤਰ੍ਹਾਂ ਭਾਈ ਜਸਵੰਤ ਸਿੰਘ ਖਾਲੜਾ ਬਾਰੇ ਫਿਲਮ ਬਣੀ ਸੀ, ਦਲਜੀਤ ਨੇ ਬਣਾਈ, 80 ਕੱਟ ਉਸ ਫਿਲਮ ਦੇ ਵਿੱਚ ਲਾਏ ਗਏ ਨੇ, ਹਜੇ ਤੱਕ ਉਹ ਰਿਲੀਜ਼ ਨਹੀਂ ਹੋਈ, ਕਾਫੀ ਲੰਮਾ ਸਮਾਂ ਹੋ ਗਿਆ। ਇਹ ਫਿਲਮ ਝੱਟ ਰਿਲੀਜ਼ ਕਰ ਦਿੱਤੀ ਗਈ, ਕੋਈ ਇਸ ਦੇ ਉੱਪਰ ਕਿੰਤੂ ਪਰੰਤੂ ਨਹੀਂ।
ਦੇਖੋ, ਹੈ ਤੇ ਸਾਰੀ ਸਿਆਸਤ ਨਾ, ਉਹਨਾਂ ਨੇ ਉਹ ਫਿਲਮ ਦਿਖਾਣੀ ਹੈ ਜਿਹਦੇ ਨਾਲ ਉਹਨਾਂ ਨੂੰ ਫਾਇਦਾ ਹੋਵੇ ਸਿਆਸੀ ਤੌਰ ਤੇ। ਹੁਣ ਖਾਲੜੇ ਵਾਲੀ ਜਿਹੜੀ ਗੱਲ ਹੈ, ਉਹ ਗੱਲ ਦੇਖੋ, ਹਜ਼ਾਰਾਂ ਲਾਸ਼ਾਂ ਸਾੜੀਆਂ ਇਹਨਾਂ ਨੇ, ਠੀਕ ਹੈ, ਔਰ ਖਾਲੜਾ ਵੀ ਜਿਹੜਾ ਸੀਗਾ ਉਹਦਾ ਇੱਕ ਸ਼ਿਕਾਰ ਬਣ ਗਿਆ। ਖਾਲੜੇ ਨੂੰ ਵੀ ਵਕਤ ਦੀ ਸਰਕਾਰ ਨੇ ਮਰਵਾ ਦਿੱਤਾ। ਤੇ ਹੁਣ ਉਹ ਸੱਚਾਈ ਹੈ। ਹੁਣ ਜਦੋਂ ਲੋਕਾਂ ਦੇ ਸਾਹਮਣੇ ਸੱਚਾਈ ਆਉਂਦੀ ਹੈ ਤੇ ਲੋਕ ਜਿਹੜੇ ਨੇ ਉਹ ਫਿਰ ਉਹਨਾਂ ਨੂੰ ਪਤਾ ਲੱਗਦਾ ਵੀ ਸਰਕਾਰਾਂ ਦਾ ਕੀ ਕਿਰਦਾਰ ਹੈ।
ਸਾਹਿਬ ਦੇ ਜਥੇਦਾਰ ਦਾ ਵੀ ਬਿਆਨ ਆ ਗਿਆ ਕਿ ਇਸ ਫਿਲਮ ਜੇਕਰ ਰਿਲੀਜ਼ ਹੁੰਦੀ ਹੈ ਤਾਂ ਅਕਸ ਖਰਾਬ ਹੋ ਗਿਆ, ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਦੇਖੋ, ਇਹ ਸਭ ਤੋਂ ਵਧੀਆ ਜੋ ਤਰੀਕਾ ਹੈ ਉਹੀ ਹੈ ਕਿ ਅਕਾਲ ਤਖਤ ਸਾਹਿਬ ਤੋਂ ਵੀ ਆਦੇਸ਼ ਜਾਰੀ ਹੋਣਾ ਚਾਹੀਦਾ ਹੈ, SGPC ਨੂੰ ਵੀ ਕਹਿਣਾ ਚਾਹੀਦਾ ਹੈ ਕਿ ਬਈ ਜੇ ਫਿਲਮ ਰਿਲੀਜ਼ ਹੋਈ ਤੇ ਫਿਰ ਪੰਜਾਬ ਵਿੱਚ ਜੋ ਬਦਅਮਨੀ ਹੋਏਗੀ ਜਾਂ ਜੋ ਕੁਝ ਹੋਏਗਾ ਉਹਦੇ ਜ਼ਿੰਮੇਵਾਰ ਅਸੀਂ ਨਹੀਂ ਹੋਵਾਂਗੇ, ਸੈਂਟਰਲ ਸਰਕਾਰ ਹੋਵੇਗੀ। ਸੋ ਐਮਪੀ ਬਣਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਵੀ ਉਹ ਰਾਤੋਂ ਰਾਤ ਸੁਧਰ ਜਾਏਗੀ, ਠੀਕ ਹੈ, ਆਦਤਾਂ ਤਾਂ ਉਹੀ ਰਹਿਣੀਆਂ ਨੇ ਜਿਵੇਂ ਪਹਿਲੇ ਸੀਗੀ।
ਬਿਲਕੁਲ, ਹਾਂ, ਜੋ ਮਨ ਦੇ ਵਿੱਚ ਉਹ ਚੱਲ ਰਿਹਾ।
ਹਾਂ, ਜੋ ਚੱਲ ਰਿਹਾ ਉਹੀ ਚੱਲਣਾ ਹੈ ਔਰ ਅੱਗੇ ਵੀ ਉਹਨੇ ਸਿੱਖਾਂ ਦਾ ਨੁਕਸਾਨ ਕਰਨਾ। ਜੇ ਹੁਣ ਨੱਥ ਨਾ ਪਾਈ ਗਈ, ਜੇ ਉਹਨੂੰ ਨੱਥ ਨਾ ਪਾਈ ਗਈ, ਔਰ ਸਰਕਾਰ ਨੂੰ ਇਸ ਬਾਰੇ ਗੰਭੀਰਤਾ ਨਾਲ ਸੋਚਣਾ ਪਏਗਾ।
ਠੰਡੇ ਪਏ ਪੰਜਾਬ ਦੇ ਮਾਹੌਲ ਨੂੰ ਇੱਕ ਵਾਰ ਫਿਰ ਲਾਂਬੂ ਲਾਉਣ ਦਾ ਯਤਨ ਹੋ ਰਿਹਾ। ਇਹ ਕੰਮ ਆ ਜਿਹੜਾ ਹੁਣ ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਦੇ ਜ਼ਰੀਏ ਕੀਤਾ ਜਾ ਸਕਦਾ ਹੈ। ਜਿਸ ਤਰ੍ਹਾਂ ਉਸ ਫਿਲਮ ਦਾ ਟ੍ਰੇਲਰ ਆਇਆ, ਟ੍ਰੇਲਰ ਦੇ ਵਿੱਚ ਸਿੱਖਾਂ ਦੇ ਅਕਸ ਨੂੰ ਢਾਹ ਲਾਉਣ ਦਾ ਯਤਨ ਹੈ। ਜਿਸ ਤਰ੍ਹਾਂ ਇੱਕ ਦਸਤਾਰਧਾਰੀ ਵਿਅਕਤੀ ਕਹਿ ਰਿਹਾ ਕਿ ਸਾਨੂੰ ਖਾਲਿਸਤਾਨ ਚਾਹੀਦਾ ਹੈ। ਕਿਹਾ ਜਾ ਰਿਹਾ ਕਿ ਉਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਦਿਖਾਇਆ ਗਿਆ, ਪਰ ਸੰਤਾਂ ਨੇ ਕਦੇ ਵੀ ਵੱਖਰੇ ਮੁਲਕ ਦੀ ਮੰਗ ਨਹੀਂ ਕੀਤੀ। ਤੇ ਕੁਝ ਹੋਰ ਵੀ ਸੀਨ ਨੇ ਉਸ ਟ੍ਰੇਲਰ ਦੇ ਵਿੱਚ, ਜਿਸ ਤਰ੍ਹਾਂ ਕੁਝ ਦਸਤਾਰਧਾਰੀ ਵਿਅਕਤੀਆਂ ਦੇ ਕੋਲ ਹਥਿਆਰ ਨੇ, ਉਹ ਗੋਲੀਆਂ ਚਲਾਉਂਦੇ ਨਜ਼ਰ ਆ ਰਹੇ ਨੇ, ਇੱਕ ਕਟਿੰਗ ਵਾਲੇ ਵਿਅਕਤੀ ਨੂੰ ਗੋਲੀ ਮਾਰਦੇ ਨਜ਼ਰ ਆ ਰਹੇ ਨੇ। ਇਸ ਫਿਲਮ ਦੇ ਟ੍ਰੇਲਰ ਤੋਂ ਬਾਅਦ ਹੁਣ ਵਿਵਾਦ ਖੜਾ ਹੋ ਗਿਆ ਹੈ ਤੇ ਹੁਣ ਸਿੱਖ ਜਥੇਬੰਦੀਆਂ ਇਸ ਨੂੰ ਬੈਨ ਕਰਨ ਦੀ ਮੰਗ ਕਰ ਰਹੀਆਂ ਨੇ ਕਿ ਜੇਕਰ ਇਹ ਫਿਲਮ ਰਿਲੀਜ਼ ਹੁੰਦੀ ਆ ਤਾਂ ਪੰਜਾਬ ਦੇ ਵਿੱਚ ਹੋਰ ਜਿਹੜਾ ਪਾੜਾ ਇਹ ਫਿਲਮ ਵਧਾ ਸਕਦੀ ਆ, ਧਰਮਾਂ ਨੂੰ ਆਪਸ ਦੇ ਵਿੱਚ ਲੜਾ ਸਕਦੀ ਆ, ਤਾਂ ਵੱਡਾ ਵਿਵਾਦ ਖੜਾ ਹੋ ਸਕਦਾ ਹੈ। ਸਾਡੇ ਨਾਲ ਅਖੰਡ ਕੀਰਤਨੀਏ ਜਥੇ ਦੇ ਮੁੱਖ ਬੁਲਾਰੇ RP Singh ਨੇ, ਗੱਲਬਾਤ ਕਰਾਂਗੇ ਕਿ ਇਸ ਫਿਲਮ ਦੇ ਨਾਲ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ ਸਥਿਤੀ ਬਣ ਸਕਦੀ ਹੈ ਜੇਕਰ ਇਹ ਫਿਲਮ ਰਿਲੀਜ਼ ਹੁੰਦੀ ਹੈ। ਰਿਲੀਜ਼ਿੰਗ ਡੇਟ ਵੀ ਬਿਲਕੁਲ ਨੇੜੇ ਆਉਂਦੀ ਜਾਂਦੀ ਆ। ਬਹੁਤ ਬਹੁਤ ਸਵਾਗਤ ਹੈ ਜੀ Rozana Spokesman ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਹ ਫਿਲਮ ਨੂੰ? ਫਿਲਮ ਦਾ ਟ੍ਰੇਲਰ ਤੁਸੀਂ ਦੇਖ ਹੀ ਲਿਆ, ਕੀ ਲੱਗਦਾ ਜੇਕਰ ਇਹ ਫਿਲਮ ਰਿਲੀਜ਼ ਹੁੰਦੀ ਆ ਕਿਸ ਤਰ੍ਹਾਂ ਦਾ ਮਾਹੌਲ ਪੰਜਾਬ ਦੇ ਵਿੱਚ ਪੈਦਾ ਹੋ ਸਕਦਾ ਹੈ?
ਦੇਖੋ ਜੀ, ਪਿਛਲੇ ਸਮੇਂ ਵਿੱਚ ਜਦੋਂ ਕਿਸਾਨੀ ਸੰਘਰਸ਼ ਸ਼ੁਰੂ ਹੋਇਆ ਸੀ,
ਜੀ,
ਉਸ ਵੇਲੇ ਤੋਂ ਹੀ ਮੈਂ ਇਹ ਕੰਗਨਾ ਰਣੌਤ ਦਾ ਨਾਮ ਸੁਣਿਆ ਸੀ ਉਦੋਂ, ਤੇ ਇਹਦੇ ਜਿਹੜੇ ਬਿਆਨ ਸੀਗੇ ਬਹੁਤ ਹੀ ਅਤ ਨੀਚ ਦਰਜੇ ਦੇ ਬਿਆਨ ਸੀਗੇ। ਜਿਹੜੇ ਕਿਸਾਨ ਪੰਜਾਬ ਵਾਸਤੇ ਉੱਥੇ ਬਾਰਡਰ ਤੇ ਸੰਘਰਸ਼ ਕਰ ਰਹੇ ਸੀ, ਇਸ ਬੀਬੀ ਨੇ ਉਹਨਾਂ ਨੂੰ ਆਤੰਕਵਾਦੀ ਵੀ ਕਿਹਾ ਸੀ, ਉਹਨਾਂ ਨੂੰ ਖਾਲਿਸਤਾਨੀ ਵੀ ਕਿਹਾ ਸੀ, ਜਦੋਂ ਕਿ ਉਹ ਕਿਸਾਨ ਉੱਥੇ ਪੰਜਾਬ ਦੇ ਕਿਸਾਨ ਵੀ ਸੀ, ਹਰਿਆਣੇ ਦੇ ਕਿਸਾਨ ਵੀ ਸੀ, ਯੂਪੀ ਰਾਜਸਥਾਨ ਦੇ ਵੀ ਕਿਸਾਨ ਸੀ।
ਜੀ, ਜੀ।
ਪਰ ਇਸ ਬੀਬੀ ਨੇ ਉਦੋਂ ਪੰਜਾਬੀਆਂ ਨੂੰ ਬਹੁਤ ਬਦਨਾਮ ਕੀਤਾ ਸੀ ਔਰ ਇਹਦੇ ਬਿਆਨ ਜਿਹੜੇ ਆਏ ਸੀ ਬਹੁਤ ਜ਼ਿਆਦਾ ਇਤਰਾਜ਼ਯੋਗ ਸੀ।
ਹੂੰ
ਉਸ ਤੋਂ ਬਾਅਦ ਸਮੇਂ-ਸਮੇਂ 'ਤੇ ਇਹਦੇ ਬਿਆਨ ਆਉਂਦੇ ਰਹੇ ਨੇ ਔਰ ਹਮੇਸ਼ਾ ਉਹ ਇਹੀ ਬਿਆਨ ਹੁੰਦੇ ਸੀਗੇ ਵੀ ਜਿਹੜੇ ਸਿੱਖ ਨੇ ਉਹ ਟੈਰਰਿਸਟ ਨੇ, ਸਿੱਖ ਜਿਹੜੇ ਨੇ ਉਹ ਖਾਲਿਸਤਾਨੀ ਨੇ।
ਹੂੰ
ਤੇ ਸ਼ੀ ਸੇਜ਼ ਕਿ all of the Sikhs are terrorist and Khalistani. ਤੇ ਇਸ ਤੋਂ ਬਾਅਦ ਫਿਰ ਇੱਕ ਹੋਰ ਘਟਨਾ ਹੋਈ। ਇਹ ਹਿਮਾਚਲ ਮੰਡੀ ਦੀ ਰਹਿਣ ਵਾਲੀ ਹੈ ਤੇ ਇਹ ਜਦੋਂ ਹਿਮਾਚਲ ਮੰਡੀ ਜਾਣਾ ਹੋਵੇ ਤੇ ਪੰਜਾਬ ਚੋਂ ਹੋ ਕੇ ਗੁਜ਼ਰਨਾ ਹੁੰਦਾ, ਤੇ ਕੀਰਤਪੁਰ ਦੇ ਲਾਗੇ ਇਹਨੂੰ ਪੰਜਾਬੀਆਂ ਨੇ ਰੋਕ ਲਿਆ ਸੀਗਾ, ਪ੍ਰੋਟੈਸਟ ਕੀਤਾ ਸੀ ਤੇ ਉਦੋਂ ਇਹ ਮਾਫੀ ਮੰਗ ਕੇ ਉੱਥੋਂ ਛੁੱਟੀ ਸੀ।
ਬਿਲਕੁਲ। ਹੂੰ ਬਿਲਕੁਲ।
ਉਸ ਤੋਂ ਬਾਅਦ ਫਿਰ ਇੱਕ ਘਟਨਾ ਹੋਰ ਹੋਈ, ਉਹ ਘਟਨਾ ਚੰਡੀਗੜ੍ਹ ਏਅਰਪੋਰਟ ਦੀ ਸੀ ਔਰ ਉਹ ਜਿਹੜੀ ਘਟਨਾ ਸੀ ਉਹ ਟੋਟਲੀ ਇੱਕ ਇੰਡੀਵਿਜੂਅਲ ਘਟਨਾ ਸੀ।
ਏਅਰਪੋਰਟ ਵਾਲੀ ਸੀ, ਹਾਂ।
ਜਿਹੜੀ ਉੱਥੇ ਬੀਬੀ ਸੀ ਉਹ ਇੱਕ CRP ਦੀ EMPLOYEE ਸੀ, ਉਹਦੀ ਮਾਤਾ ਨਾਲ ਇਹਨੇ ਬਦਸਲੂਕੀ, ਉਹਦੇ ਬਾਰੇ ਕੋਈ ਗਲਤ ਲਫ਼ਜ਼ ਵਰਤੇ ਸੀ ਤੇ ਉਹ ਜਿਹਦਾ ਕੋਈ ਕਿਸੇ ਸੰਸਥਾ ਨਾਲ, ਪਾਰਟੀ ਨਾਲ ਜਾਂ ਪੰਜਾਬ ਨਾਲ ਕੋਈ ਤਾਲੁਕ ਨਹੀਂ ਸੀ, ਕੋਈ ਧਰਮ ਨਾਲ ਤਾਲੁਕ ਨਹੀਂ ਸੀ।
ਇੱਕ ਧਰਮ ਨਾਲ ਕੋਈ ਲਾਗੂ ਨਹੀਂ ਸੀ। ਹਾਂ
ਪਰ ਇਸ ਨੇ ਉਦੋਂ ਵੀ ਬਿਆਨ ਸਿੱਖਾਂ ਦੇ ਖਿਲਾਫ ਦਿੱਤਾ ਔਰ ਇਹਨੇ ਇੱਥੋਂ ਤੱਕ ਕਿਹਾ ਕਿ ਵੀ ਇਹ ਜਿਹੜੇ ਪੰਜਾਬ ਦਾ ਮਾਹੌਲ ਬੜਾ ਖਰਾਬ ਹੋ ਰਿਹਾ ਤੇ ਪੰਜਾਬ ਦੇ ਲੋਕ ਇਹ ਖਾਲਿਸਤਾਨੀ ਤੇ ਇਹ ਜਿਹੜੇ ਸਿਰ ਚੁੱਕ ਰਹੇ ਨੇ ਤੇ ਇਹਨਾਂ ਦਾ ਵੀ ਇਲਾਜ ਕੀਤਾ ਜਾਵੇ।
ਜੀ ਜੀ,
ਸੋ ਇਹ ਤੇ ਇਹਦੀ ਬੈਕਗਰਾਉਂਡ ਹੈ ਕੰਗਨਾ ਰਣੌਤ ਦੀ। ਤੇ ਹੁਣ ਜਦੋਂ ਇਹ ਫਿਲਮ ਆਈ, ਤੇ ਵੈਸੇ ਤਾਂ ਮੈਂ ਕੋਈ ਫਿਲਮ ਦੇਖਦਾ ਨਹੀਂ, ਮੇਰਾ ਕੋਈ ਬਹੁਤਾ ਇੰਟਰਸਟ ਨਹੀਂ ਹੁੰਦਾ, ਤੇ ਜਦੋਂ ਇਹਦਾ ਰੌਲਾ ਪਿਆ ਐਮਰਜੈਂਸੀ ਫਿਲਮ ਹੈ, ਤੇ ਅਕਾਲ ਤਖਤ ਸਾਹਿਬ ਤੋਂ ਵੀ ਇਸ ਫਿਲਮ ਦੀ ਨਿਖੇਧੀ ਵਿਰੋਧ ਹੋਇਆ ਤੇ ਸ਼੍ਰੋਮਣੀ ਕਮੇਟੀ ਵੱਲੋਂ ਵੀ ਹੋਇਆ, ਤਾਂ ਮੈਂ ਇਹਦਾ ਟ੍ਰੇਲਰ ਦੇਖਿਆ ਤੇ ਟ੍ਰੇਲਰ ਦੇਖ ਕੇ ਮੈਨੂੰ ਉਹੀ ਦਿਨ ਯਾਦ ਆ ਗਏ ਜਿਹੜੇ ਕਿ ਜਦੋਂ ਇੰਦਰਾ ਗਾਂਧੀ ਵੇਲੇ ਪੰਜਾਬ ਨੂੰ ਅੱਗ ਲਾਈ ਗਈ ਸੀਗੀ ਔਰ ਜਿਹੜੇ ਸੰਤ ਭਿੰਡਰਾਂ ਵਾਲੇ ਸੀ ਉਹਨਾਂ ਨੂੰ ਕਾਂਗਰਸ ਦਾ ਏਜੰਟ ਕਿਹਾ ਗਿਆ ਸੀ ਔਰ ਪੰਜਾਬ 'ਚ ਅਕਾਲੀਆਂ ਦੇ ਖਿਲਾਫ, ਕਿਉਂਕਿ ਇੱਕ ਸਾਰੀ ਪੋਲੀਟੀਕਲ ਗੇਮ ਸੀ, ਅਕਾਲੀਆਂ ਦੇ ਖਿਲਾਫ ਸੰਤ ਭਿੰਡਰਾਂ ਵਾਲਿਆਂ ਨੂੰ ਖੜ੍ਹਾ ਕੀਤਾ ਗਿਆ ਸੀ ਔਰ ਕਹਿੰਦੇ ਸੀ ਵੀ ਕਾਂਗਰਸ ਦੇ ਏਜੰਟ ਨੇ।
ਵਿਰੋਧ ਹੋਇਆ। ਜੀ, ਹੂੰ ਹੂੰ
ਔਰ ਉਸ ਤੋਂ ਬਾਅਦ ਪੰਜਾਬ ਵਿੱਚ ਕੀ ਹੋਇਆ, ਦਰਬਾਰ ਸਾਹਿਬ ਦਾ ਸਾਕਾ ਹੋਇਆ, ਪੰਜਾਬ ਨੇ ਬਹੁਤ ਸੰਤਾਪ ਹੰਢਾਇਆ। ਮੈਨੂੰ ਉਹ ਸਾਰੀ ਜਿਹੜੀ ਪੁਰਾਣੀ ਰੀਲ ਸੀ ਮੇਰੀ 1978 ਤੋਂ ਕਹਿ ਲਓ, ਕਿਉਂਕਿ 1978 ਵਿੱਚ ਜਦੋਂ ਸ਼ੁਰੂਆਤ ਹੋਈ ਸੀ ਵਿਸਾਖੀ ਵਾਲੇ ਦਿਨ, ਜਦੋਂ ਅਖੰਡ ਕੀਰਤਨੀ ਜੱਥੇ ਦੇ 13 ਸਿੰਘ ਨਿਰੰਕਾਰੀਆਂ, ਨਕਲੀ ਨਿਰੰਕਾਰੀਆਂ ਵੱਲੋਂ ਸ਼ਹੀਦ ਕੀਤੇ ਗਏ ਸੀਗੇ, ਤੇ ਮੇਰੇ ਦਿਮਾਗ 'ਚੋਂ 1978 ਤੋਂ ਲੈ ਕੇ ਹੁਣ ਤੱਕ ਦੀ ਪੂਰੀ ਰੀਲ ਘੁੰਮ ਗਈ।
ਜੀ, ਹੂੰ ਜੀ, ਤੇ ਰੂਹ ਜੀ ਕੰਬ ਗਈ ਇੱਕ ਤਰ੍ਹਾਂ।
ਹਾਂ, ਰੂਹ ਜੀ ਕੰਬ ਗਈ ਕਿ ਵੀ ਹੁਣ ਪੰਜਾਬ ਦਾ ਜਿਹੜਾ ਮਾਹੌਲ ਹੈ ਇਸ ਵੇਲੇ, ਕਿ ਪੰਜਾਬ ਵਿੱਚ ਇਸ ਵੇਲੇ ਪੀਸਫੁਲਨੈਸ ਹੈਗੀ, ਕੋਈ ਇੱਥੇ ਉਹ ਨਹੀਂ ਹੈ।
ਹਾਂ, ਅਮਨ ਸ਼ਾਂਤੀ ਹੈ। ਹੂੰ
ਤੇ ਮੇਰੇ ਮਨ ਵਿੱਚ ਇੱਕਦਮ ਇਹ ਗੱਲ ਆ ਗਈ ਕਿ ਕੀ ਹੁਣ ਉਹ ਕਾਲੇ ਦਿਨ ਫਿਰ ਵਾਪਸ ਆ ਰਹੇ ਨੇ, ਕਿ ਪੰਜਾਬ ਵਿੱਚ ਫਿਰ ਪੁਲਿਸ ਰਾਜ ਹੋਏਗਾ, ਨਿਰਦੋਸ਼ ਸਿੱਖਾਂ ਨੂੰ ਮਾਰਿਆ ਜਾਏਗਾ, ਨਿਰਦੋਸ਼ ਸਿੱਖਾਂ ਦੇ ਘਰ ਲੁੱਟੇ ਜਾਣਗੇ।
ਹੂੰ
ਇਹ ਗੱਲਾਂ ਮੇਰੇ ਮਨ ਵਿੱਚ ਉੱਠਣ ਲੱਗ ਗਈਆਂ।
ਜੀ,
ਤੇ ਜਦੋਂ ਮੈਂ ਟ੍ਰੇਲਰ ਦੇਖਿਆ ਤੇ I was very upset, I was shocked ਕਿ ਬਈ ਜਿਹੜਾ ਭਿੰਡਰਾਂ ਵਾਲੇ ਦਾ ਉਹਦੇ ਵਿੱਚ ਰੋਲ ਦਿਖਾਇਆ।
ਹੂੰ
ਦੇਖੋ, ਮੈਂ 1978 ਤੋਂ ਹੀ ਨਾ ਬੜੀ ਸਰਗਰਮ ਸਿਆਸਤ ਵਿੱਚ ਰਿਹਾ।
ਹੂੰ ਜੀ
ਮੈਂ ਸਾਰਾ ਕੁਛ ਆਪਣੀ ਅੱਖੀਂ ਦੇਖਿਆ ਔਰ ਮੇਰੀ ਵਿੱਚ ਇਨਵੋਲਵਮੈਂਟ ਵੀ ਰਹੀ ਹੈ ਔਰ ਆਪਣੇ ਪਿੰਡੇ ਤੇ ਵੀ ਹੰਡਾਇਆ।
ਜੀ,
ਤੇ ਜਦੋਂ ਸੰਤ ਭਿੰਡਰਾਂ ਵਾਲੇ, ਜਦੋਂ ਧਰਮਯੁੱਧ ਮੋਰਚਾ ਦਰਬਾਰ ਸਾਹਿਬ ਵਿੱਚ ਲੱਗਾ ਹੋਇਆ ਸੀ, ਇਹ 1900 ਤਕਰੀਬਨ 81 ਦੀ ਗੱਲ ਹੈ, ਜਦੋਂ ਅਕਾਲੀਆਂ ਨੇ ਵੀ ਸੰਤ ਲੌਂਗੋਵਾਲ ਦੀ ਅਗਵਾਈ 'ਚ ਮੋਰਚਾ ਲਾਇਆ ਸੀ, ਉਹ ਸੰਤ ਭਿੰਡਰਾਂ ਵਾਲੇ ਨੇ ਲਾਇਆ ਸੀ। ਤੇ ਮੈਨੂੰ ਅੱਜ ਤੱਕ ਇਹ ਨਹੀਂ ਪਤਾ ਲੱਗਾ ਟਿਲ ਟੁਡੇ ਕਿ ਵੀ ਸੰਤਾਂ ਨੇ ਕੋਈ ਉੱਥੇ ਐਸੀ ਗੱਲ ਕੀਤੀ ਹੋਵੇ ਜਾਂ ਕੋਈ ਬੰਦੇ ਨੂੰ ਮਾਰਨ ਦੀ ਗੱਲ ਕੀਤੀ ਹੋਵੇ ਜਾਂ ਕੋਈ ਟੈਰਰਿਜ਼ਮ ਦੀ ਗੱਲ ਕੀਤੀ ਹੋਵੇ। ਉਹਨਾਂ ਨੇ ਹਮੇਸ਼ਾ ਆਪਣੀ ਸਪੀਚਾਂ ਵਿੱਚ ਇਹੀ ਕਿਹਾ ਕਿ ਵੀ ਪੰਜਾਬ ਨੂੰ, ਸਿੱਖਾਂ ਨੂੰ ਨਿਆਂ ਚਾਹੀਦਾ।
ਤੁਸੀਂ ਸੰਤਾਂ ਨੂੰ ਮਿਲੇ ਹੋ?
ਹਾਂ, ਮੈਂ ਮਿਲਿਆ।
ਕਿੰਨੀ ਵਾਰ ਮਿਲੇ ਹੋ?
ਮੈਂ ਇੱਕ ਦੋ ਵਾਰੀ ਮਿਲਿਆ।
ਮੁਲਾਕਾਤ ਉਹਨਾਂ ਨਾਲ ਹੋਈ?
ਹਾਂਜੀ।
ਕਦੇ ਸੰਤਾਂ ਨੇ ਵੱਖਰੇ ਮੁਲਕ ਦੀ ਮੰਗ ਕੀਤੀ, ਵੱਖ ਹੋਣ ਦੀ ਗੱਲ ਕੀਤੀ?
ਬਿਲਕੁਲ ਨਹੀਂ, ਬਿਲਕੁਲ ਨਹੀਂ। ਉਹਨਾਂ ਨੇ ਕਦੇ ਖਾਲਿਸਤਾਨ ਦੀ ਗੱਲ ਨਹੀਂ ਕੀਤੀ। ਉਹ ਗੱਲ ਕਰਦੇ ਸੀਗੇ ਵੀ ਸਿੱਖਾਂ ਨੂੰ ਜੋ ਸਿੱਖਾਂ ਦਾ ਹਿੱਸਾ ਹੈ, ਜੋ ਹੱਕ ਹੈ ਨਾ, ਉਹ ਮਿਲਣਾ ਚਾਹੀਦਾ ਹੈ। ਫਿਰ ਉਹਨਾਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਕਿ ਬਈ ਹੁਣ ਜਿਹੜੀ ਹੈ ਪੁਲਿਸ ਜਾਂ ਆਰਮੀ ਜਿਹੜੀ ਹੈ ਉਹ ਅਟੈਕ ਕਰਨ ਵਾਲੀ ਹੈ ਦਰਬਾਰ ਸਾਹਿਬ ਤੇ, ਫਿਰ ਉਹਨਾਂ ਦਾ ਇੱਕ ਬਿਆਨ ਆਇਆ ਸੀਗਾ ਕਿ ਬਈ ਇਹ ਸਾਡੀ ਛਾਤੀ ਤੇ ਹੋਏਗਾ ਜੋ ਹਮਲਾ ਹੋਏਗਾ, ਵੀ ਸਾਡੀ ਛਾਤੀ ਦੇ ਉੱਪਰੋਂ ਲੰਘ ਕੇ ਜਾਣਗੇ ਤੇ ਜੇ ਇਦਾਂ ਦਾ ਇਹਨਾਂ ਨੇ ਕੀਤਾ ਤੇ ਫਿਰ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਇਹ ਗੱਲ ਉਹਨਾਂ ਨੇ ਉਦੋਂ ਕਹੀ ਸੀ। ਕਦੀ ਖਾਲਿਸਤਾਨ ਦੀ ਗੱਲ ਨਹੀਂ ਕੀਤੀ, ਕਦੀ ਉਹਨਾਂ ਨੇ ਕੋਈ ਟੈਰਰਿਜ਼ਮ ਵਾਲੀ ਗੱਲ ਨਹੀਂ ਕੀਤੀ। ਸੱਚ ਦੇ ਪੁਜਾਰੀ ਸੀਗੇ, ਸੱਚ ਤੇ ਖੜਦੇ ਸੀਗੇ। ਔਰ ਉਸ ਵੇਲੇ ਮੈਨੂੰ ਯਾਦ ਹੈ ਕਿ ਵੀ ਉਹਨਾਂ ਦੇ ਕੋਲ ਲੋਕੀ, ਇਹ ਨਹੀਂ ਹੈ ਵੀ ਸਿੱਖ ਹੀ ਆਉਂਦੇ, ਹਿੰਦੂ ਵੀ ਆਉਂਦੇ ਸੀ। ਉਹਨਾਂ ਨੇ ਬੜੇ ਹਿੰਦੂਆਂ ਦੀ ਮਾਂ ਬੇਟੀਆਂ ਨੂੰ ਜਾਂ ਜਿਹਨਾਂ ਨੂੰ ਉਹਨਾਂ ਦੀ ਹੈਲਪ ਕੀਤੀ। ਮਤਲਬ ਕਦੀ ਵੀ ਉਹਨਾਂ ਨੇ ਕਿਸੇ ਨੂੰ ਹਿੰਦੂ ਸਿੱਖ ਕਰਕੇ ਨਹੀਂ ਦੇਖਿਆ। ਅੱਛਾ, ਹੁਣ ਜਦੋਂ ਉਸ ਤੋਂ ਬਾਅਦ ਫਿਰ ਦਰਬਾਰ ਸਾਹਿਬ ਅਟੈਕ ਵੀ ਹੋ ਗਿਆ ਤੇ ਹੁਣ ਜਦੋਂ ਮੈਂ ਇਹ ਦੇਖੀ ਸਾਰੀ ਗੱਲਬਾਤ ਤੇ ਮੈਨੂੰ ਤੇ ਬੜਾ ਦੁੱਖ ਲੱਗਾ ਕਿ ਦੇਖੋ ਕਿ ਬਈ ਕੰਗਨਾ ਰਣੌਤ, ਜਿਹਦੀ ਕੋਈ ਔਕਾਤ ਹੀ ਨਹੀਂ ਹੈ, ਅੱਜ ਉਹ ਜੇ ਐਮਪੀ ਬਣ ਗਈ, ਉਹ ਵੀ ਜਿਹੜੀ ਸਰਕਾਰ ਤੇ ਬੀਜੇਪੀ ਸਰਕਾਰ ਹੈ ਉਹਦੀ ਟਿਕਟ ਤੇ ਐਮਪੀ ਬਣੀ ਤੇ ਉਹ ਇਦਾਂ ਦੀ ਗੱਲ, ਇਦਾਂ ਦੀ ਫਿਲਮ ਕੱਢ ਰਹੀ ਹੈ ਉਹ ਸਿੱਖਾਂ ਦੇ ਉੱਪਰ, ਸਿੱਖਾਂ ਨਾਲ ਨਫ਼ਰਤ ਕਰਦੇ ਹੋਏ, ਉਹਦੇ ਮਨ ਵਿੱਚ ਨਫ਼ਰਤ ਜਿਹੜੀ ਹੈ ਉੱਪਰ ਤੱਕ ਭਰੀ ਹੈ ਤੇ ਉਹ ਨਫ਼ਰਤ ਕਰਦੇ ਹੋਏ ਇੰਨੀ ਜਿਹਨੂੰ ਕਹਿੰਦੇ ਆ ਸਿੱਖਾਂ ਦੇ ਖਿਲਾਫ ਖਤਰਨਾਕ ਮੂਵੀ ਜਿਹੜੀ ਹੈ ਉਹ ਬਣਾ ਰਹੀ ਹੈ। ਔਰ ਮੈਂ ਇਸ ਗੱਲ ਤੇ ਮੈਨੂੰ ਕੋਈ ਸ਼ੱਕ ਨਹੀਂ, ਜਿਸ ਦਿਨ ਇਹ ਮੂਵੀ ਪੰਜਾਬ ਵਿੱਚ ਚੱਲੇਗੀ ਜਾਂ ਲੱਗੇਗੀ, ਇੱਥੇ ਸ਼ਾਂਤੀ ਭੰਗ ਹੋਏਗੀ ਔਰ ਹੋ ਸਕਦਾ ਇੱਥੇ ਫਿਰ ਉਹੀ ਪੁਰਾਣਾ ਵਾਲਾ ਮਾਹੌਲ ਕ੍ਰੀਏਟ ਹੋ ਜਾਏ। ਕਿਉਂਕਿ ਦੇਖੋ, ਇੱਕ ਪਾਸੇ ਸੰਤਾਂ ਨੂੰ ਦਿਖਾ ਰਹੇ ਨੇ ਵੀ ਉਹ ਖਾਲਿਸਤਾਨ ਮੰਗਦੇ ਸੀ, ਦੂਜੇ ਪਾਸੇ ਜਿਹੜੇ ਦੋ ਚਾਰ ਸਿੱਖ ਦਿਖਾਏ ਨੇ ਅਸਾਲਟ ਰਾਈਫਲਾਂ ਨਾਲ ਜੇ ਕਿਸੇ ਨੂੰ ਮਾਰਦਾ ਦਿਖਾਇਆ ਹੈ, ਉਹਦੇ 'ਚ ਇਹ ਦਿਖਾ ਰਹੇ ਨੇ ਵੀ ਜਿਹੜੇ ਸਿੱਖ ਨੇ ਇਹ ਆਤੰਕਵਾਦੀ ਨੇ, ਟੈਰਰਿਸਟ ਨੇ ਤੇ ਇਹ ਜਿਹੜੇ ਹੈ ਵੀ ਰੋਲ ਉਹਨਾਂ ਦਾ ਬੜਾ ਗਲਤ ਦਿਖਾਇਆ ਹੈ। ਮੈਨੂੰ ਹੈਰਾਨਗੀ ਹੁੰਦੀ ਹੈ ਵੀ ਕੰਗਨਾ ਰਣੌਤ ਨੂੰ ਅਜੇ ਸਿੱਖਾਂ ਦਾ ਇਤਿਹਾਸ ਨਹੀਂ ਪਤਾ, ਸਿੱਖਾਂ ਨੇ ਹਮੇਸ਼ਾ ਜਿਹੜੀ ਇਹਨਾਂ ਦੀਆਂ ਬਹੂ ਬੇਟੀਆਂ ਸੀਗੀਆਂ, ਅਹਿਮਦ ਸ਼ਾਹ ਅਬਦਾਲੀ ਦਾ ਇਤਿਹਾਸ ਪੜ੍ਹ ਲਓ ਵੀ ਸਿੱਖਾਂ ਨੇ ਉਹ ਆਪਣੀ ਜਾਨ ਹਥੇਲੀ 'ਤੇ ਰੱਖ ਕੇ ਇਹਨਾਂ ਦੀ ਬਹੂ ਬੇਟੀਆਂ ਬਚਾਈਆਂ ਔਰ ਇਹਨਾਂ ਦੀ ਬੜੀ ਮਦਦ ਕੀਤੀ, ਪਰ ਇਹ ਇੰਨੇ ਅਕਿਰਤਘਣ ਹੋ ਗਏ ਨੇ।
ਬਿਲਕੁਲ। ਹੂੰ
ਜਿਹੜੀ ਕੰਗਨਾ ਰਣੌਤ ਹੈ, ਉਹ ਇੰਨੀ ਅਕਿਰਤਘਣ ਹੈ ਕਿ ਵੀ ਉਹ ਚਲੋ ਬਾਕੀ ਗੱਲਾਂ ਸਾਰੀਆਂ ਭੁੱਲ ਜਾਓ, ਲੇਕਿਨ ਸਿੱਖਾਂ ਪ੍ਰਤੀ ਜੋ ਨਫ਼ਰਤ ਦੀ ਭਾਵਨਾ ਹੈ ਨਾ, ਉਹ ਬਹੁਤ ਮਾੜੀ ਗੱਲ ਹੈ।
ਜੇਕਰ ਫਿਲਮ ਰਿਲੀਜ਼ ਹੁੰਦੀ ਆ, ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਬਣ ਸਕਦਾ ਤੁਹਾਡਾ ਕਿਉਂਕਿ ਬਹੁਤ ਵੱਡਾ ਤਜਰਬਾ, ਤੁਸੀਂ ਉਹ ਦੌਰ ਦੇ ਵਿੱਚੋਂ ਵੀ ਲੰਘੇ ਹੋ, ਤੁਸੀਂ ਨੇ ਉਹ ਸੰਤਾਪ ਵੀ ਹੰਢਾਇਆ, ਤੁਸੀਂ ਉਹ ਸਾਰਾ ਤਸੱਦਦ ਆਪਣੇ ਪਿੰਡੇ ਤੇ ਹੰਢਾਇਆ ਹੈ।
ਜੀ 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 ਦੇਖੋ, ਮੈਂ ਤੇ ਤੁਹਾਨੂੰ ਪਹਿਲੀ ਇਹ ਗੱਲ ਕਹੀ ਹੈ ਕਿ ਮੇਰੀ ਤੇ ਰੂਹ ਕੰਬਦੀ ਹੈ ਹੁਣ ਜਦੋਂ ਮੈਂ ਦੇਖਦਾ ਨਾ, ਤੇ ਮੈਂ ਕਹਿੰਦਾ ਦੇਖੋ ਕਿ ਵੀ ਪਿਛਲਾ ਜਿਹੜਾ ਸਮਾਂ ਸੀਗਾ 1978 ਤੋਂ ਲੈ ਕੇ ਤੁਸੀਂ ਲਾ ਲਓ 1990 ਤੱਕ ਹੈ, ਜਾਂ ਉਹਦੇ ਵਿੱਚ ਸਿੱਖਾਂ ਤੇ ਬਹੁਤ ਤਸ਼ੱਦਦ ਹੋਇਆ। ਪੁਲਿਸ ਨੇ ਸਿੱਖ ਕੋਹ ਕੋਹ ਕੇ ਮਾਰੇ ਨੇ, ਝੂਠੇ ਐਨਕਾਊਂਟਰ ਹੋਏ ਨੇ, ਠੀਕ ਹੈ, ਜਵਾਨ ਬੱਚੇ ਘਰੋਂ ਕੱਢ ਕੇ ਪੁਲਿਸ ਨੇ ਐਨਕਾਊਂਟਰ ਕੀਤੇ। ਤੇ ਇੱਕ ਸਮਾਂ ਐਸਾ ਸੀ ਕਿ ਮੈਂ ਕਦੀ ਇਹ ਨਹੀਂ ਸੋਚਦਾ ਕਿ ਵੀ ਅਸੀਂ ਕਦੀ ਸ਼ਾਂਤੀ ਨਾਲ ਰਹਿ ਸਕਾਂਗੇ, ਕਿਉਂਕਿ ਆਏ ਦਿਨ ਪੁਲਿਸ ਤੇ ਛਾਪੇ ਪੈਂਦੇ ਸੀ, ਆਏ ਦਿਨ।
ਜੀ।
ਮੈਂ ਕਹਿੰਦਾ ਸੁਣਿਆ ਜ਼ਰੂਰ ਸੀਗਾ ਕਿ ਪੁਲਿਸ ਜਿਹੜਾ ਤਸ਼ੱਦਦ ਕਰਦੀ ਹੈ, ਪਰ ਅੱਖੀਂ ਨਹੀਂ ਸੀ ਦੇਖਿਆ, ਉਹ ਅੱਖੀਂ ਵੀ ਦੇਖ ਲਿਆ। ਹੁਣ ਤੇ ਮੈਂ ਇਸ ਗੱਲ ਤੇ ਬਿਲਕੁਲ ਕਨਵਿੰਸਡ ਹਾਂ ਕਿ ਜੇ ਫਿਲਮ ਪੰਜਾਬ ਵਿੱਚ ਚੱਲੇਗੀ ਨਾ, ਤੇ ਪੰਜਾਬ ਵਿੱਚ ਇੱਕ ਵਾਰੀ ਫਿਰ ਮਾਹੌਲ ਜਿਹੜਾ ਹੈਗਾ ਹਿੰਦੂ ਸਿੱਖਾਂ ਦੇ ਵਿੱਚ ਪਾੜਾ ਵਧੇਗਾ ਔਰ ਹੋ ਸਕਦਾ ਹੈ ਕਿ ਵੀ ਆਪਸ ਵਿੱਚ ਦੰਗੇ ਫਸਾਦ ਵੀ ਹੋ ਜਾਣ, ਹਰੇਕ ਚੀਜ਼ ਪੋਸੀਬਲ ਹੈ। ਸੋ ਮੈਂ ਤੇ ਇਸ ਗੱਲ ਦਾ ਪੱਕਾ ਮੁਦਈ ਹਾਂ ਕਿ ਇੱਦਾਂ ਦੀ ਫਿਲਮ ਬਿਲਕੁਲ ਨਹੀਂ ਦਿਖਾਣੀ ਚਾਹੀਦੀ ਔਰ ਨਾ ਆਉਣੀ ਚਾਹੀਦੀ ਹੈ, ਬੈਨ ਹੋਣੀ ਚਾਹੀਦੀ ਹੈ।
ਬੈਨ ਹੋਣੀ ਚਾਹੀਦੀ ਹੈ,
ਔਰ ਜੇ ਇਹ ਸਰਕਾਰ ਬੈਨ ਨਹੀਂ ਕਰਦੀ ਤੇ ਫਿਰ ਇਹਦਾ ਬੜਾ ਖਾਮਿਆਜਾ ਭੁਗਤਣਾ ਪੈ ਸਕਦਾ ਹੈ।
ਮਾਹੌਲ ਵੀ ਪੰਜਾਬ ਦਾ ਖਰਾਬ ਹੋ ਸਕਦਾ।
ਮਾਹੌਲ ਖਰਾਬ ਹੋਏਗਾ, ਮਾਹੌਲ ਤੇ ਫਿਲਮ ਨੇ ਮਾਹੌਲ ਖਰਾਬ ਕਰਨਾ। ਔਰ ਪੰਜਾਬ ਜਿਹੜਾ ਹੈਗਾ, ਦੇਖੋ ਸਿੱਖਾਂ ਦੀ ਇੱਥੇ ਇੰਨੀ ਆਬਾਦੀ ਹੈ ਤੇ ਸਿੱਖਾਂ ਪ੍ਰਤੀ ਇਹ ਸਭ ਕੁਝ ਦਿਖਾਇਆ ਜਾ ਰਿਹਾ ਹੈ, ਤੇ ਇਹਦੇ ਨਾਲ ਦੇਖੋ ਵੀ ਕਾਂਟ ਡਿਨਾਈ ਐਨੀਥਿੰਗ, ਕੁਝ ਵੀ ਹੋ ਸਕਦਾ ਹੈ।
ਜਦੋਂ ਫਿਲਮ ਚੱਲਦੀ ਆ ਤਾਂ ਫਿਰ ਹਿੰਦੂ ਸਿੱਖ ਦੇ ਵਿੱਚ ਵੀ ਪਾੜਾ ਵੱਧ ਸਕਦਾ, ਫਿਰ ਉਹਨਾਂ ਮਨਾਂ 'ਚ ਵੀ ਖਟਾਸ ਪੈਦਾ ਹੋ ਸਕਦੀ ਹੈ।
ਬਿਲਕੁਲ ਖਟਾਸ ਪੈਦਾ ਹੋਏਗੀ, ਬਿਲਕੁਲ ਪਾੜਾ ਹੀ ਵਧੇਗਾ। ਔਰ ਮੈਂ ਦੇਖ ਰਿਹਾ ਵੀ ਇਹ ਜਦੋਂ ਦੀ ਬੀਜੇਪੀ ਸਰਕਾਰ ਆਈ ਹੈ ਉਦੋਂ ਤੇ ਪਾੜਾ ਵੱਧ ਹੀ ਰਿਹਾ ਹਿੰਦੂ ਸਿੱਖਾਂ ਦਾ ਜਿਹੜਾ ਨਾ ਇਹ ਚੱਲ ਰਿਹਾ, ਕਿਉਂਕਿ ਪਤਾ ਨਹੀਂ ਮੇ ਬੀ ਵੀ ਇਹਨਾਂ ਦਾ ਏਜੰਡਾ ਹੀ ਇਹ ਹੋਵੇ, ਬੀਜੇਪੀ ਦਾ ਏਜੰਡਾ ਹੀ ਇਹ ਹੋਵੇ ਕਿ ਵੀ ਇਹਨਾਂ ਪਾੜਾ ਵਧਾ ਕੇ ਹਿੰਦੂ ਵੋਟ ਸਾਰੀ ਇਕੱਠੀ ਕੀਤੀ ਜਾਵੇ, ਕਾਰਨਰ ਕੀਤੀ ਜਾਵੇ, ਇਹ ਹੋ ਸਕਦਾ ਹੈ।
ਹੂੰ
ਲੇਕਿਨ ਇਹ ਹੈ ਕਿ ਵੀ ਮੈਂ ਇਸ ਬਾਰੇ ਨਾ I am very much doubtful ਕਿ ਵੀ ਇਸ ਤਰ੍ਹਾਂ ਦਾ ਕੰਮ ਹੋ ਸਕਦਾ ਹੈ ਤੇ ਇਹ ਫਿਲਮ ਬਿਲਕੁਲ ਰਿਲੀਜ਼ ਨਹੀਂ ਹੋਣੀ ਚਾਹੀਦੀ, ਇਹ ਤੇ ਬੈਨ ਲੱਗਣਾ ਚਾਹੀਦਾ ਹੈ। ਔਰ ਜੇ ਸਰਕਾਰ ਚਾਹੁੰਦੀ ਹੈ, ਜੇ ਸਰਕਾਰ ਅੰਦਰੋਂ ਸਿੰਸੀਅਰ ਹੈ, ਵੈਸੇ ਮੇਰਾ ਜੋ ਤਜਰਬਾ ਕਹਿੰਦਾ ਹੈ ਉਹ ਇਹ ਕਹਿੰਦਾ ਹੈ ਭਾਵੇਂ ਸਰਕਾਰ ਕੋਈ ਆ ਜਾਏ, ਚਾਹੇ ਬੀਜੇਪੀ ਦੀ ਆ ਜਾਏ, ਚਾਹੇ ਕਾਂਗਰਸ ਦੀ ਆ ਜਾਏ, ਚਾਹੇ ਕੋਈ ਕਿਸੇ ਪਾਰਟੀ ਦੀ ਆ ਜਾਏ, ਸਿੱਖਾਂ ਵਾਸਤੇ ਕੋਈ ਸਰਕਾਰ ਚੰਗੀ ਨਹੀਂ। ਸਿੱਖਾਂ ਤੇ ਹਮੇਸ਼ਾ ਤਸ਼ੱਦਦ ਹੁੰਦਾ ਆਇਆ ਤੇ ਸਿੱਖ ਜਿਹੜੇ ਨੇ ਉਹ ਹਮੇਸ਼ਾ ਸੰਘਰਸ਼ ਕਰਦੇ ਆਏ ਨੇ। ਸਿੱਖਾਂ ਨੇ ਹਮੇਸ਼ਾ ਮਾਰ ਖਾਧੀ ਹੈ, ਔਰ ਸਰਕਾਰ ਕੋਈ ਵੀ ਆ ਜਾਏ, ਇਹ ਚੀਜ਼ ਜਿਹੜੀ ਹੈ ਰੋਕ ਨਹੀਂ ਸਕਦੀ। ਔਰ ਇਹ ਉਦੋਂ ਹੀ ਰੁਕ ਸਕਦੀ ਹੈ ਜਦੋਂ ਤੱਕ ਸਿੱਖਾਂ ਦੀ ਆਪਣੀ ਪ੍ਰਭੂ ਸੱਤਾ ਨਹੀਂ ਹੁੰਦੀ। ਆਪਣੀ ਪ੍ਰਭੂ ਸੱਤਾ ਹੋਵੇ ਤਾਂ ਹੋ ਸਕਦਾ ਹੈ ਕਿ ਵੀ ਕੁਝ ਸਿੱਖਾਂ ਦਾ ਬਚਾਅ ਹੋ ਜਾਏ। ਲੇਕਿਨ ਜਿਹੜਾ ਇਸ ਵੇਲੇ ਮਾਹੌਲ ਹੈ ਜਾਂ ਜਿਸ ਤਰ੍ਹਾਂ ਦਾ ਅਸੀਂ ਦੇਖਦੇ ਆ ਰਹੇ ਹਾਂ, ਕਿਉਂਕਿ ਮੈਂ 1978 ਤੋਂ ਜਦੋਂ ਸ਼ਹੀਦੀਆਂ ਹੋਈਆਂ ਅਖੰਡ ਕੀਰਤਨੀ ਜੱਥੇ ਸਿੰਘਾਂ ਦੀ, ਉਸ ਤੋਂ ਲੈ ਕੇ ਮੈਂ ਫਿਰ ਅੱਜ ਤੱਕ ਮੈਂ ਕਾਫੀ ਇਹਦੇ ਵਿੱਚ ਨਾ ਇਨਵੋਲਵਡ ਰਿਹਾ ਤੇ ਮੈਨੂੰ ਇਹ ਲੱਗਦਾ ਹੈ ਕਿ ਵੀ ਇਹ ਠੀਕ ਨਹੀਂ ਹੋਏਗਾ, ਕੋਈ ਸਿਆਣਪ ਨਹੀਂ ਹੋਏਗੀ। ਔਰ ਇਹਦੇ ਵਾਸਤੇ ਤੇ ਪੰਜਾਬ ਦੀ ਜਿਹੜੀ ਸਰਕਾਰ ਹੈ, ਜਿਸ ਆਮ ਆਦਮੀ ਪਾਰਟੀ ਦੀ, ਉਹਨਾਂ ਨੂੰ ਵੀ ਨਾ ਇਹਦਾ ਵਿਰੋਧ ਕਰਨਾ ਚਾਹੀਦਾ ਹੈ ਔਰ ਉਹਨਾਂ ਨੂੰ ਸੈਂਟਰ ਨੂੰ ਲਿਖਣਾ ਚਾਹੀਦਾ ਹੈ ਕਿ ਇਹਨੂੰ ਬੈਨ ਕੀਤਾ ਜਾਵੇ। ਇੱਕ ਨਾਲ ਲੱਗਦਿਆਂ ਇੱਕ ਹੋਰ ਮੈਂ ਤੁਹਾਨੂੰ ਗੱਲ ਕਰ ਦਿਆਂ।
ਜੀ।
ਦੇਖੋ, ਇਹ ਕੋਈ ਪਹਿਲੀ ਫਿਲਮ ਨਹੀਂ ਹੈ, ਇਸ ਤੋਂ ਪਹਿਲੇ ਵੀ ਕਈ ਫਿਲਮਾਂ ਆਈਆਂ ਨੇ, ਉਹਨਾਂ ਵਿੱਚ ਸਿੱਖਾਂ ਨੂੰ ਨਾ ਇਹ ਬਹੁਤ ਹੀ ਘਟੀਆ ਪਕਸ਼ੇਪ ਵਿੱਚ ਦਿਖਾਉਂਦੇ ਨੇ, ਮਤਲਬ ਜਿਹੜਾ ਹੈਗਾ ਵੀ ਨੈਗੇਟਿਵਿਟੀ ਦਿਖਾਉਂਦੇ ਆ। ਤੇ ਮੈਂ ਇਹ ਸੋਚਦਾ ਕਿ ਵੀ ਜਿਹੜਾ ਇਹਨਾਂ ਦਾ ਸੈਂਸਰ ਬੋਰਡ ਹੈ, ਜਿਹੜਾ ਇਹ ਫਿਲਮਾਂ ਪਾਸ ਕਰਦਾ ਹੈ, ਉਹਦੇ ਵਿੱਚ ਇੱਕ ਸਿੱਖ ਕਮਿਊਨਿਟੀ ਤੋਂ ਵੀ ਮੈਂਬਰ ਹੋਣਾ ਬਹੁਤ ਜ਼ਰੂਰੀ ਹੈ।
ਨਹੀਂ, ਇੰਜ ਇਸ ਤਰ੍ਹਾਂ ਨਹੀਂ ਹੁੰਦਾ ਕਿ ਸੈਂਸਰ ਬੋਰਡ ਜਾਂ ਪੰਜਾਬ ਦੇ ਵਿੱਚੋਂ ਕੋਈ ਮੈਂਬਰ ਲਵੇ ਜਾਂ ਕੋਈ SGPC ਚੋਂ ਲਵੇ ਜਾਂ ਕੋਈ ਨੁਮਾਇੰਦਾ ਹੋਵੇ, ਸਿੱਖ ਬੁੱਧੀਜੀਵੀ ਹੋਵੇ, ਇਸ ਤਰ੍ਹਾਂ ਨਹੀਂ ਹੁੰਦਾ? ਮੈਂ ਸੈਂਸਰ ਬੋਰਡ ਨਹੀਂ ਲੈਂਦਾ ਕੋਈ ਮੈਂਬਰ?
ਨਹੀਂ ਲੈਂਦਾ, ਇਸ ਤਰ੍ਹਾਂ ਹੋਣਾ ਚਾਹੀਦਾ, ਲੈਂਦਾ ਨਹੀਂ, ਕਿਉਂਕਿ ਉਹ ਨਾ ਐਕਚੁਅਲੀ ਕੀ ਗੱਲ ਹੈ ਵੀ ਸਿੱਖਾਂ ਨੂੰ ਇਹ ਗੰਭੀਰਤਾ ਨਾਲ ਨਹੀਂ ਲੈਂਦੇ, ਠੀਕ ਹੈ ਨਾ। ਸਿੱਖਾਂ ਨੂੰ ਤੇ ਇਹਨਾਂ ਨੇ ਇੱਕ ਨਾ ਆਪਣਾ ਮੋਹਰਾ ਬਣਾਇਆ ਹੋਇਆ ਕਿ ਵੀ ਉਹਨੂੰ ਜਿਹੜਾ ਵੀ ਕਿਵੇਂ ਵਰਤਣਾ ਹੈ। ਕੌਮ ਹੁਣ ਸਾਡੇ ਵਿੱਚ ਹੀ ਬੜੇ ਗਦਾਰ ਨੇ, ਕੌਮ ਵਿੱਚ ਹੀ ਬੜੇ ਗਦਾਰ ਨੇ। ਉਹ ਫਿਰ ਗਦਾਰ ਕੀ ਕਰਦੇ ਆ, ਆਪਣੀ ਰਾਜ ਸੱਤਾ ਦੇ ਲਾਲਚ ਕਹਿ ਲਓ ਜਾਂ ਧਨ ਦੇ ਲਾਲਚ ਕਹਿ ਲਓ, ਉਹ ਵਿਕ ਜਾਂਦੇ ਨੇ। ਔਰ ਅਜੇ ਵੀ ਬੜੀਆਂ ਐਗਜ਼ਾਮਪਲਾਂ ਨੇ ਕਿ ਜਿਹੜੇ ਬੰਦੇ ਆਪਣੇ ਆਪ ਨੂੰ ਅਕਾਲੀ ਕਹਿੰਦੇ ਸੀਗੇ, ਜਿਹੜੇ ਆਪਣੇ ਆਪ ਨੂੰ ਗੁਰਦੁਆਰਿਆਂ ਦੇ ਪ੍ਰਧਾਨ ਕਹਿੰਦੇ ਸੀਗੇ, ਉਹ ਅੱਜ ਜਾ ਕੇ ਉੱਥੇ ਉਹਨਾਂ ਦੇ ਪੈਰਾਂ ਵਿੱਚ ਬੈਠਦੇ ਆ। ਸੋ ਇਸ ਕਰਕੇ ਜਿਹੜਾ ਹੈਗਾ ਬਹੁਤ ਅਫਸੋਸ ਨਾਲ ਇਹ ਕਹਿਣਾ ਪੈਂਦਾ।
ਇੱਕ ਗੱਲ ਹੋਰ ਵੀ ਹੈ, ਕਹਿੰਦੇ ਜਦੋਂ ਸਿੱਖ ਇਤਿਹਾਸ ਬਾਰੇ ਕੋਈ ਫਿਲਮ ਬਣਦੀ ਹੈ, ਜਿਸ ਤਰ੍ਹਾਂ ਭਾਈ ਜਸਵੰਤ ਸਿੰਘ ਖਾਲੜਾ ਬਾਰੇ ਫਿਲਮ ਬਣੀ ਸੀ, ਦਲਜੀਤ ਨੇ ਬਣਾਈ, 80 ਕੱਟ ਉਸ ਫਿਲਮ ਦੇ ਵਿੱਚ ਲਾਏ ਗਏ ਨੇ, ਹਜੇ ਤੱਕ ਉਹ ਰਿਲੀਜ਼ ਨਹੀਂ ਹੋਈ, ਕਾਫੀ ਲੰਮਾ ਸਮਾਂ ਹੋ ਗਿਆ। ਇਹ ਫਿਲਮ ਝੱਟ ਰਿਲੀਜ਼ ਕਰ ਦਿੱਤੀ ਗਈ, ਕੋਈ ਇਸ ਦੇ ਉੱਪਰ ਕਿੰਤੂ ਪਰੰਤੂ ਨਹੀਂ।
ਦੇਖੋ, ਹੈ ਤੇ ਸਾਰੀ ਸਿਆਸਤ ਨਾ, ਉਹਨਾਂ ਨੇ ਉਹ ਫਿਲਮ ਦਿਖਾਣੀ ਹੈ ਜਿਹਦੇ ਨਾਲ ਉਹਨਾਂ ਨੂੰ ਫਾਇਦਾ ਹੋਵੇ ਸਿਆਸੀ ਤੌਰ ਤੇ। ਹੁਣ ਖਾਲੜੇ ਵਾਲੀ ਜਿਹੜੀ ਗੱਲ ਹੈ, ਉਹ ਗੱਲ ਦੇਖੋ, ਹਜ਼ਾਰਾਂ ਲਾਸ਼ਾਂ ਸਾੜੀਆਂ ਇਹਨਾਂ ਨੇ, ਠੀਕ ਹੈ। ਔਰ ਖਾਲੜਾ ਵੀ ਜਿਹੜਾ ਸੀਗਾ ਉਹਦਾ ਇੱਕ ਸ਼ਿਕਾਰ ਬਣ ਗਿਆ, ਖਾਲੜੇ ਨੂੰ ਵੀ ਵਕਤ ਦੀ ਸਰਕਾਰ ਨੇ ਮਰਵਾ ਦਿੱਤਾ। ਤੇ ਹੁਣ ਉਹ ਸੱਚਾਈ ਹੈ। ਹੁਣ ਜਦੋਂ ਲੋਕਾਂ ਦੇ ਸਾਹਮਣੇ ਸੱਚਾਈ ਆਉਂਦੀ ਹੈ ਤੇ ਲੋਕ ਜਿਹੜੇ ਨੇ ਉਹ ਫਿਰ ਉਹਨਾਂ ਨੂੰ ਪਤਾ ਲੱਗਦਾ ਵੀ ਸਰਕਾਰਾਂ ਦਾ ਕੀ ਕਿਰਦਾਰ ਹੈ, ਸਰਕਾਰਾਂ ਦਾ ਕਿਰਦਾਰ ਨੰਗਾ ਹੁੰਦਾ ਹੈ। ਸੋ ਇਸ ਕਰਕੇ ਉਹ ਇਹ ਕਦੀ ਨਹੀਂ ਚਾਹੁੰਦੇ ਕਿ ਜੋ ਸੱਚਾਈ ਹੈ ਪੰਜਾਬ ਦੀ, ਜੋ ਐਕਚੁਅਲ ਜੋ ਫੈਕਟਸ ਨੇ, ਕਿ ਉਹ ਜਨਤਾ ਦੇ ਸਾਹਮਣੇ ਖੁੱਲ੍ਹ ਕੇ ਆਉਣ ਜਾਂ ਦੁਨੀਆ ਨੂੰ ਜਿਹੜਾ ਹੈਗਾ ਉਹ ਦਿਖਾਏ ਜਾਣ। ਸੋ ਸਰਕਾਰ ਤੇ ਹਮੇਸ਼ਾ, ਦੇਖੋ ਸਰਕਾਰਾਂ ਹੁੰਦੀਆਂ ਹੀ ਸਾਰੀਆਂ ਸਰਕਾਰਾਂ ਝੂਠ ਦੀਆਂ ਨੇ, ਸੱਚੀ ਸਰਕਾਰ ਤੇ ਇੱਕੋ ਹੀ ਹੈ।
ਬਿਲਕੁਲ।
ਝੂਠ ਦੀਆਂ ਸਰਕਾਰਾਂ ਹੁੰਦੀਆਂ ਨੇ, ਇਹਨਾਂ ਤੇ ਦੇਖਣਾ ਹੁੰਦਾ ਵੀ ਸਾਨੂੰ ਫਾਇਦਾ ਕਿੱਥੋਂ ਹੁੰਦਾ ਸਾਡੀ ਵੋਟ। ਜਿਵੇਂ ਹੁਣ ਤੁਸੀਂ ਫਿਲਮ ਵਿੱਚ ਹੀ ਉਹ ਕਹਿ ਰਹੇ ਨੇ, ਵੋਟਾਂ ਦੀ ਗੱਲ ਚੱਲ ਰਹੀ ਹੈ ਨਾ, ਕਿ ਵੀ ਕਿੱਥੋਂ ਵੋਟਾਂ ਸਾਨੂੰ ਮਿਲਣੀਆਂ, ਕਿੱਥੋਂ ਸਾਡੀ ਸਰਕਾਰ ਬਣਨੀ ਹੈ।
ਹੂੰ ਬਿਲਕੁਲ। ਹਾਂ।
ਉਹਨਾਂ ਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਕੀ ਸਿਧਾਂਤ ਹੈ। ਅਸੀਂ ਰੋਜ਼ ਹੀ ਦੇਖਦੇ ਹਾਂ ਕਿ ਵੀ ਚਲੋ ਸਰਕਾਰ ਵੋਟਾਂ ਤੋਂ ਪਹਿਲੇ ਕੀ ਕੀ ਵਾਅਦੇ ਹੁੰਦੇ ਨੇ ਲੋਕਾਂ ਨਾਲ, ਔਰ ਸਰਕਾਰ ਆਉਣ ਤੋਂ ਬਾਅਦ ਕੋਈ ਗੱਲ ਹੀ ਨਹੀਂ ਕਰਦਾ।
ਹੂੰ ਹੂੰ ਤੁਸੀਂ ਨੇ ਉਹ ਦੌਰ ਹੰਢਾਇਆ, ਉਦੋਂ ਘਰਾਂ ਦੇ ਘਰ ਉੱਜੜ ਗਏ, ਬਹੁਤ ਸਿੱਖ ਮਾਰੇ ਗਏ।
ਠੀਕ ਹੈ ਨਾ
ਬਾਰ-ਬਾਰ ਕਿਉਂ ਪੰਜਾਬ ਨੂੰ ਉਹ ਦੌਰ ਦੇ ਵਿੱਚ ਲਿਜਾਣ ਦਾ ਯਤਨ ਹੁੰਦਾ? ਭਾਵੇਂ ਕਿ ਕਈ ਚਾਲਾਂ ਸਫਲ ਵੀ ਹੋ ਜਾਂਦੀਆਂ ਨੇ, ਕਈ ਚੀਜ਼ਾਂ ਅਜਿਹੀਆਂ ਵੀ ਹੋਈਆਂ ਉਸ ਦੌਰ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਕਈ ਚੀਜ਼ਾਂ ਸਿੱਟੀਆਂ ਗਈਆਂ, ਉਦੋਂ ਵੀ ਮਾਹੌਲ ਖਰਾਬ ਕੀਤਾ ਗਿਆ।
ਜੀ। ਦੇਖੋ ਗੱਲ ਕੀ ਹੈ, ਜਿਹੜੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਸਿੱਖ ਇੱਕ ਮਾਰਸ਼ਲ ਕੌਮ ਬਣਾਈ ਹੈ। ਸਿੱਖਾਂ ਨੇ ਹਮੇਸ਼ਾ ਫਾਈਟ ਕੀਤਾ ਔਰ ਫਾਈਟ ਕਰਕੇ ਉਹਨਾਂ ਨੇ ਜੰਗਾਂ ਜਿੱਤੀਆਂ ਨੇ। ਤੇ ਖਾਸ ਤੌਰ ਤੇ ਜਿਹੜਾ ਪੰਜਾਬ ਹੈ ਨਾ, ਇਹ ਹਮੇਸ਼ਾ ਇੱਕ ਬਫਰ ਰਿਹਾ ਹੈ। ਜਿਹੜੇ ਅਫਗਾਨਿਸਤਾਨ ਤੋਂ ਤੇ ਪਾਕਿਸਤਾਨ ਤੋਂ ਜਾਂ ਇੱਧਰੋਂ ਜਿਹੜੇ ਆਉਂਦੇ ਸੀਗੇ, ਜਿਹੜੇ ਹਮਲਾਵਰ ਆਉਂਦੇ ਸੀ, ਪਹਿਲੇ ਉਹਨਾਂ ਦਾ ਮੁਕਾਬਲਾ ਜਿਹੜਾ ਸੀ ਉਹ ਸਿੱਖਾਂ ਨਾਲ ਹੀ ਹੁੰਦਾ ਸੀਗਾ। ਸਿੱਖ ਹੀ ਉਹਨਾਂ ਨੂੰ ਰੋਕਦੇ ਸੀਗੇ, ਸਿੱਖ ਹੀ ਲੜਦੇ ਸੀਗੇ। ਤੇ ਇੱਕ ਗੱਲ ਬਿਲਕੁਲ ਸਪਸ਼ਟ ਹੈ ਕਿ ਵੀ ਸਰਕਾਰ ਜਿਹੜੀ ਹੈ ਸਿੱਖਾਂ ਦੀ ਬਹਾਦਰੀ ਤੋਂ ਡਰਦੀ ਹੈ। ਉਹਨਾਂ ਨੂੰ ਇਹ ਡਰ ਰਹਿੰਦਾ ਵੀ ਕਿਧਰੇ ਐ ਨਾ ਹੋਵੇ ਕਿ ਵੀ ਇਹ ਕਿਤੇ ਦਿੱਲੀ ਦੇ ਆ ਕੇ ਕਬਜ਼ਾ ਕਰ ਲੈਣ, ਜਾਂ ਸਰਕਾਰ ਨੂੰ ਇਸ ਚੀਜ਼ ਦਾ ਮਤਲਬ ਜਿਹੜਾ ਭੈ ਹੁੰਦਾ।
ਹੂੰ
ਤੇ ਹੁਣ ਇਹ ਗੱਲ ਦੇਖੋ, ਇਹ ਤਾਂ ਕੋਈ ਗੱਲ ਜਿਹੜੀ ਤੁਸੀਂ ਸਵਾਲ ਕੀਤਾ ਹੈ ਨਾ, ਇਹ ਕੋਈ ਲੁਕਿਆ ਛੁਪਿਆ ਸਵਾਲ ਨਹੀਂ ਹੈਗਾ। ਇਹ ਤੇ ਗੱਲ ਬੜੀ ਕਲੀਅਰ ਹੈ ਕਿ ਸਿੱਖਾਂ ਨੂੰ ਦਬਾਉਣ ਵਾਸਤੇ, ਸਿੱਖਾਂ ਨੂੰ ਵੰਡਣ ਵਾਸਤੇ ਵੰਡੀਆਂ। ਹੁਣ ਤੁਸੀਂ ਦੇਖੋ ਪੰਜਾਬ ਵਿੱਚ ਸਭ ਤੋਂ ਵੱਧ ਡੇਰੇ ਨੇ, ਸਭ ਤੋਂ ਵੱਧ ਡੇਰੇ ਪੰਜਾਬ ਵਿੱਚ ਨੇ।
ਹੂੰ
ਕਿਉਂ ਨੇ? ਕਿ ਸਿੱਖਾਂ ਨੂੰ ਇੰਨਾ ਡਿਵਾਈਡ ਕਰ ਦਿਓ ਕਿ ਵੀ ਇਹਨਾਂ ਦੀ ਤਾਕਤ ਨਾ ਬਣ ਸਕੇ, ਪਾੜ ਦਿਓ ਇਹਨਾਂ ਨੂੰ, ਹਾਂ, ਤਾਂ ਜੋ ਸਰਕਾਰ ਜਿਹੜੀ ਹੈ ਉਹ ਰਾਤ ਨੂੰ ਆਰਾਮ ਨਾਲ ਸੌਂ ਸਕੇ, ਠੀਕ ਹੈ, ਉਹਦੀ ਸਰਕਾਰ ਦੀ ਨੀਂਦ ਹਰਾਮ ਨਾ ਹੋਵੇ।
ਹੂੰ ਪਾੜ ਦਿਓ ਉਹਨਾਂ ਨੂੰ, ਪਾੜ ਕੇ ਰਾਜ ਕਰੋ ਉਹਨਾਂ ਦੇ ਉੱਪਰ। ਹੂੰ
ਸੋ ਦੇਖੋ ਡਰ ਵੀ ਸਰਕਾਰਾਂ ਨੂੰ ਮਾਰਸ਼ਲ ਕੌਮ ਤੋਂ ਹੀ ਹੁੰਦਾ। ਉਹ ਜਿਹੜੀਆਂ ਮਰੀਆਂ ਹੋਈਆਂ ਕੌਮਾਂ ਨੇ, ਦੂਜੀਆਂ ਕੌਮਾਂ ਨੇ, ਉਹਨਾਂ ਬਾਰੇ ਸਰਕਾਰਾਂ ਵੈਸੇ ਹੀ ਨਹੀਂ ਸੋਚਦੀਆਂ।
ਹੂੰ ਇਹ ਵੀ ਕਿਹਾ ਜਾਂਦਾ ਡੇਰਿਆਂ ਬਾਰੇ, ਕਹਿੰਦੇ ਡੇਰੇ ਵੀ ਇਹ ਵੀ ਸਾਜ਼ਿਸ਼ ਤਹਿਤ ਪੰਜਾਬ 'ਚ ਲਿਆਂਦੇ ਗਏ ਨੇ ਕਿ ਤਾਂ ਕਿ ਪੰਜਾਬ ਨੂੰ।
ਸਰਕਾਰ ਦੀ ਸਾਜ਼ਿਸ਼, ਬਿਲਕੁਲ ਸਰਕਾਰ ਦੀ ਸਾਜ਼ਿਸ਼ ਹੈ। ਤੁਸੀਂ ਦੇਖ ਲਓ ਜਿਹੜੇ ਵੀ ਡੇਰੇ ਇੱਥੇ ਚੱਲ ਰਹੇ ਨੇ, ਜਾਂ ਨਿਰੰਕਾਰੀਆਂ ਦੇ ਕਹਿ ਲਓ ਜਾਂ ਹੋਰ ਦੂਜੇ ਜਿਹੜੇ ਚੱਲ ਰਹੇ ਨੇ, ਸਭ ਗੌਰਮੈਂਟ ਏਡਡ ਨੇ, ਸਰਕਾਰ ਉਹਨਾਂ ਨੂੰ ਏਡ ਕਰਦੀ ਹੈ, ਠੀਕ ਹੈ। ਏਡੀਆਂ ਏਡੀਆਂ ਪ੍ਰਾਪਰਟੀਆਂ ਅਰਬਾਂ ਖਰਬਾਂ ਰੁਪਏ ਦੀਆਂ ਇਹਨਾਂ ਦੀਆਂ ਪ੍ਰਾਪਰਟੀਆਂ ਬਣ ਗਈਆਂ, ਕਿੱਥੋਂ ਆਉਂਦਾ ਪੈਸਾ? ਸੋ ਡੇਰਿਆਂ ਨੂੰ ਵੀ ਜਿਹੜਾ ਪ੍ਰਫੁੱਲਤ ਕਰਨ ਵਿੱਚ ਨਾ ਸਰਕਾਰ ਦਾ ਹੱਥ ਹੈ ਔਰ ਪੂਰਾ ਹੱਥ ਹੈ।
ਇਸ ਫਿਲਮ ਨੂੰ ਰਿਲੀਜ਼ ਹੋਣ ਤੋਂ ਕਿਵੇਂ ਰੋਕਿਆ ਜਾ ਸਕੇ? ਕੀ ਲੱਗਦਾ ਤੁਹਾਨੂੰ, ਕਿਸ ਤਰ੍ਹਾਂ ਵਿਰੋਧ ਸ਼ਾਂਤਮਈ ਤਰੀਕੇ ਦੇ ਨਾਲ ਸਿੱਖ ਦਰਜ ਕਰਾਉਣ, ਚਾਹੇ ਸਿੱਖ ਜਥੇਬੰਦੀਆਂ ਦਰਜ ਕਰਾਉਣ, ਐਸਜੀਪੀਸੀ ਕੀ ਭੂਮਿਕਾ ਨਿਭਾਵੇ? ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਵੀ ਬਿਆਨ ਆ ਗਿਆ ਕਿ ਇਸ ਫਿਲਮ ਜੇਕਰ ਰਿਲੀਜ਼ ਹੁੰਦੀ ਹੈ ਤਾਂ ਅਕਸ ਖਰਾਬ ਹੋ ਗਿਆ, ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਦੇਖੋ, ਇਹ ਸਭ ਤੋਂ ਵਧੀਆ ਜੋ ਤਰੀਕਾ ਹੈ ਉਹ ਹੀ ਹੈ ਕਿ ਅਕਾਲ ਤਖਤ ਸਾਹਿਬ ਤੋਂ ਵੀ ਆਦੇਸ਼ ਜਾਰੀ ਹੋਣਾ ਚਾਹੀਦਾ ਹੈ, ਐਸਜੀਪੀਸੀ ਨੂੰ ਵੀ ਕਹਿਣਾ ਚਾਹੀਦਾ ਹੈ ਕਿ ਬਈ ਜੇ ਫਿਲਮ ਰਿਲੀਜ਼ ਹੋਈ ਤੇ ਫਿਰ ਪੰਜਾਬ ਵਿੱਚ ਜੋ ਬਦਅਮਨੀ ਹੋਏਗੀ ਜਾਂ ਜੋ ਕੁਝ ਹੋਏਗਾ, ਉਹਦੇ ਜ਼ਿੰਮੇਵਾਰ ਅਸੀਂ ਨਹੀਂ ਹੋਵਾਂਗੇ, ਸੈਂਟਰਲ ਸਰਕਾਰ ਹੋਵੇਗੀ। ਤੇ ਇਹ ਸਭ ਤੋਂ ਵਧੀਆ ਤਰੀਕਾ ਹੈ ਵੀ ਜਿਹੜੀਆਂ ਇਸ ਜਥੇਬੰਦੀਆਂ, ਚਾਹੇ ਪੰਥਕ ਜਥੇਬੰਦੀਆਂ ਨੇ ਕਹਿ ਲਓ, ਜਿਹੜੀਆਂ ਸਿੱਖਾਂ ਨੂੰ ਰਿਪਰੈਜ਼ੈਂਟ ਕਰਦੀਆਂ ਨੇ, ਉਹਨਾਂ ਨੂੰ ਸਰਕਾਰ ਤੇ ਦਬਾਅ ਪਾਉਣਾ ਚਾਹੀਦਾ। ਜੇ ਮਿਲਣ ਨੂੰ ਵੀ ਕੋਈ ਹਰਜ ਨਹੀਂ, ਜਾ ਕੇ ਜਥੇਬੰਦੀਆਂ ਇਕੱਠੀਆਂ ਹੋ ਕੇ ਮਿਲਣ, ਜੇ ਸ਼੍ਰੋਮਣੀ ਕਮੇਟੀ ਵਾਲੇ ਮਿਲਣ ਜਾਂ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਵੇ, ਇਹੀ ਤਰੀਕਾ ਹੈ, ਇਸ ਤੋਂ ਇਲਾਵਾ ਹੋਰ ਕੋਈ ਤਰੀਕਾ ਨਹੀਂ। ਸੋ ਸਰਕਾਰ ਤੇ ਇੰਨਾ ਪ੍ਰੈਸ਼ਰ ਬਣਾਇਆ ਜਾਵੇ ਕਿ ਵੀ ਇਹ ਫਿਲਮ ਜਿਹੜੀ ਹੈ ਰਿਲੀਜ਼ ਨਾ ਹੋਵੇ।
ਕੰਗਨਾ ਰਣੌਤ ਇੱਕ ਐਮਪੀ ਵੀ ਆ ਨਾ, ਲੋਕ ਸਭਾ ਮੈਂਬਰ, ਉਹਨੂੰ ਹਜ਼ਾਰਾਂ ਲੱਖਾਂ ਲੋਕਾਂ ਨੇ ਚੁਣਿਆ। ਜਦੋਂ ਇੱਕ ਅਹੁਦੇ ਤੇ ਬੰਦਾ ਬੈਠ ਜਾਂਦਾ, ਉਹਦੀ ਜ਼ਿੰਮੇਵਾਰੀ ਬਣ ਜਾਂਦੀ ਆ। ਉਹਦੀ ਜ਼ਿੰਮੇਵਾਰੀ ਇਸ ਤਰ੍ਹਾਂ ਬਣ ਜਾਂਦੀ ਹੈ ਕਿ ਸਾਰੇ ਫਿਰਕਿਆਂ ਨੂੰ ਉਹਨੂੰ ਇੱਕ ਇੱਕ ਨਜ਼ਰ ਨਾਲ ਦੇਖਣਾ ਪੈਂਦਾ, ਉਹਨੂੰ ਨਫ਼ਰਤ ਦੇ ਵਿੱਚ ਨਹੀਂ ਵੰਡਣਾ ਚਾਹੀਦਾ। ਉਸ ਦੀ ਜ਼ਿੰਮੇਵਾਰੀ ਤਾਂ ਹੋਰ ਵੀ ਵੱਡੀ ਬਣ ਜਾਂਦੀ ਹੈ ਉਹ।
ਬਿਲਕੁਲ, ਦੇਖੋ, ਇਸ ਤਰ੍ਹਾਂ ਹੈਗਾ ਨਾ, ਕੰਗਨਾ ਰਣੌਤ ਕੋਈ ਪੋਲੀਟੀਸ਼ੀਅਨ ਨਹੀਂ ਹੈਗੀ, she is not politician, ਉਹ ਇੱਕ ਐਕਟਰ ਹੈ। ਐਕਟਰ ਵੀ ਹੈ ਤੇ ਦੂਜੀ ਗੱਲ ਹੈ ਉਹ ਮੈਚੁਰ ਵੀ ਨਹੀਂ ਹੈ, ਇਮੈਚੁਰ ਹੈ। ਕਿਉਂਕਿ ਤੁਸੀਂ ਇਹ ਦੇਖੋ ਵੀ ਜਿੰਨੇ ਜਿਹਨੂੰ ਕਹਿੰਦੇ ਆ ਵੀ ਬਿਆਨ ਆਉਂਦੇ ਨੇ ਜਿਨ੍ਹਾਂ ਦੇ ਜਿਹਨੂੰ ਕਹਿ ਸਕਦੇ ਆ ਵੀ ਜ਼ਿੰਮੇਵਾਰੀ ਤੋਂ ਰਹਿਤ, ਗੈਰ ਜ਼ਿੰਮੇਦਾਰਾਨਾ ਬਿਆਨ ਜਿਹੜੇ ਆਉਂਦੇ ਨੇ, ਉਹ ਸਭ ਇਹਦੇ ਕੋਲ ਹੀ ਆਉਂਦੇ ਨੇ। ਇਹ ਜਿਹੜੇ ਬਿਆਨ ਦਿੰਦੀ ਹੈ, ਈਵਨ ਹੁਣ ਲੋਕੀ ਇਹਨੂੰ ਸੀਰੀਅਸ ਵੀ ਨਹੀਂ ਲੈਂਦੇ। ਤੇ ਇਹ ਤੇ ਇਹਨਾਂ ਨੂੰ ਜਿਹੜਾ ਹੈਗਾ ਵੀ ਕਿਉਂਕਿ ਸਰਕਾਰ ਨਾਲ ਉਹਦੀ ਸੀਗੀ, ਟਿਕਟ ਮਿਲ ਗਈ, ਐਮਪੀ ਬਣ ਗਈ, ਪਰ ਉਹ ਐਮਪੀ ਬਣਨ ਯੋਗ ਥੋੜ੍ਹੀ ਹੈ। ਉਹ ਤੇ ਉਹਨੂੰ ਧੱਕੇ ਨਾਲ ਸਰਕਾਰ ਨੇ, ਜਿਵੇਂ ਹੁਣ ਰਵਨੀਤ ਬਿੱਟੂ ਲੁਧਿਆਣੇ ਤੋਂ ਹਾਰ ਗਿਆ, ਸਰਕਾਰ ਨੇ ਉਹਨੂੰ ਮੰਤਰੀ ਵੀ ਬਣਾ ਦਿੱਤਾ ਤੇ ਰਾਜ ਸਭਾ 'ਚ ਬਣਾ ਦਿੱਤਾ। ਇਹ ਸਰਕਾਰਾਂ ਦੇ ਹੱਥ 'ਤੇ ਸਭ ਕੁਝ ਹੁੰਦਾ ਔਰ ਸਰਕਾਰਾਂ ਨੂੰ ਇਹ ਚੀਜ਼ਾਂ ਜਿਹੜੀਆਂ ਨੇ ਨਾ ਸੂਟ ਕਰਦੀਆਂ ਨੇ ਕਿ ਵੀ ਜਿਹੜੇ ਸਿੱਖ ਹੋ ਕੇ ਸਿੱਖਾਂ ਦੇ ਖਿਲਾਫ ਬੋਲਦੇ ਨੇ, ਬਿਆਨ ਦਿੰਦੇ ਨੇ, ਉਹ ਸਰਕਾਰਾਂ ਨੂੰ ਸੂਟ ਕਰਦੇ ਨੇ ਕਿ ਵੀ ਦੇਖਣ ਨੂੰ ਸਿੱਖ ਹੋਣਗੇ ਲੇਕਿਨ ਹੁੰਦੇ ਉਹ ਸਿੱਖ ਵਿਰੋਧੀ ਨੇ। ਇਨ ਦਾ ਸੇਮ ਵੇ ਜਿਹੜੀ ਕੰਗਨਾ ਰਣੌਤ ਹੈਗੀ, ਉਹਨੇ ਬਿਆਨ ਕੁਛ ਇੱਦਾਂ ਦੇ ਦਿੱਤੇ ਵੀ ਜਿਹੜੇ ਸਰਕਾਰ ਨੂੰ ਸੂਟ ਕਰਦੇ ਸੀਗੇ ਤੇ ਉਹਨਾਂ ਨੇ ਉਹਨੂੰ ਟਿਕਟ ਦੇ ਕੇ ਐਮਪੀ ਬਣਾ ਲਿਆ। ਸੋ ਐਮਪੀ ਬਣਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਵੀ ਉਹ ਰਾਤੋਂ ਰਾਤ ਸੁਧਰ ਜਾਏਗੀ, ਠੀਕ ਹੈ, ਆਦਤਾਂ ਤੇ ਉਹੀ ਰਹਿਣੀਆਂ ਨੇ ਜਿਵੇਂ ਪਹਿਲੇ ਸੀਗੀ।
ਬਿਲਕੁਲ। ਹੂੰ ਹਾਂ, ਜਦੋਂ ਮਨ ਦੇ ਵਿੱਚ ਉਹ ਚੱਲ ਰਹੀ ਚੀਜ਼।
ਹਾਂ, ਜੋ ਚੱਲ ਰਿਹਾ ਉਹੀ ਚੱਲਣਾ ਹੈ ਔਰ ਅੱਗੇ ਵੀ ਉਹਨੇ ਸਿੱਖਾਂ ਦਾ ਨੁਕਸਾਨ ਕਰਨਾ। ਜੇ ਹੁਣ ਨੱਥ ਨਾ ਪਾਈ ਗਈ, ਜੇ ਉਹਨੂੰ ਨੱਥ ਨਾ ਪਾਈ ਗਈ, ਔਰ ਸਰਕਾਰ ਨੂੰ ਇਸ ਬਾਰੇ ਗੰਭੀਰਤਾ ਨਾਲ ਸੋਚਣਾ ਪਏਗਾ।
ਇਹ ਫਿਲਮ ਵੀ ਫਿਰ ਪੰਜਾਬ ਨੂੰ ਟਾਰਗੇਟ, ਸਿੱਖਾਂ ਨੂੰ ਟਾਰਗੇਟ ਕਰਕੇ ਬਣਾਈ ਗਈ।
ਬਿਲਕੁਲ ਬਿਲਕੁਲ, ਇਹ ਤਾਂ ਸਾਫ਼ ਨਜ਼ਰ ਆ ਰਿਹਾ। ਅਜੇ ਤੇ ਟ੍ਰੇਲਰ ਹੀ ਦੇਖਿਆ, ਜਿਹੜੀ ਅਸਲੀ ਫਿਲਮ ਹੈਗੀ ਉਹ ਤੇ ਅਜੇ ਪਤਾ ਨਹੀਂ ਕੀ ਹੋਏਗਾ ਉਹਦੇ ਵਿੱਚ।
ਹੂੰ ਹੂੰ
ਹਾਲੇ ਤੇ 3-4 ਮਿੰਟ ਦਾ ਟ੍ਰੇਲਰ ਹੈ, ਉਹ ਦੇਖ ਕੇ ਹੀ ਖੂਨ ਖੌਲਦਾ ਹੈ, ਤੇ ਜਦੋਂ ਫਿਲਮ ਆ ਜਾਏਗੀ, ਤੁਸੀਂ ਕੀ ਸਮਝਦੇ ਹੋ ਵੀ ਇਹ ਸ਼ਾਂਤੀ ਰਹੇਗੀ ਇੱਥੇ?
ਹੂੰ ਹੂੰ
ਨੈਵਰ,
ਸੰਤਾਂ ਬਾਰੇ ਜੇਕਰ ਕੁਝ ਗਲਤ ਦਿਖਾਇਆ ਗਿਆ, ਬਰਦਾਸ਼ਤ ਕਰਨਗੇ ਪੰਜਾਬ ਦੇ ਲੋਕ?
ਬਿਲਕੁਲ ਨਹੀਂ, ਕੋਈ ਨਹੀਂ ਬਰਦਾਸ਼ਤ ਕਰੇਗਾ।
ਹੂੰ
ਸਿਰਫ ਸਿੱਖਾਂ ਦੀ ਗੱਲ ਨਹੀਂ ਕਰ ਰਿਹਾ, ਪੰਜਾਬੀ ਬਰਦਾਸ਼ਤ ਨਹੀਂ ਕਰਨਗੇ।
ਹੂੰ ਹੂੰ
ਇਹ ਨਹੀਂ ਹੈਗਾ ਵੀ ਸਿਰਫ ਸਿੱਖ ਹੀ ਜਿਹੜੇ ਆ ਵੀ ਸੰਤਾਂ ਦਾ ਸਤਿਕਾਰ ਕਰਦੇ ਹੈ, ਪੰਜਾਬੀ ਵੀ ਕਰਦੇ ਹੈ, ਆਲ ਓਵਰ ਦਾ ਵਰਲਡ ਕਰਦੇ ਹੈ, ਠੀਕ ਹੈ ਨਾ? ਸੋ ਇਸ ਕਰਕੇ it will create a lot of trouble in Punjab.
ਬਹੁਤ ਬਹੁਤ ਧੰਨਵਾਦ ਜੀ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ RP Singh ਕਈ ਅਹਿਮ ਗੱਲਾਂ ਸਾਂਝੀਆਂ ਕਰ ਰਹੇ ਸੀ ਕਿ ਕਿਸ ਤਰ੍ਹਾਂ ਜੇਕਰ ਕੰਗਨਾ ਰਣੌਤ ਦੀ ਇਹ ਫਿਲਮ ਰਿਲੀਜ਼ ਹੁੰਦੀ ਆ, ਪੰਜਾਬ ਉਸ ਦੌਰ ਵੱਲ ਚਲਿਆ ਜਾਵੇਗਾ ਜਿੱਥੋਂ ਪੰਜਾਬ ਮਸਾਂ ਨਿਕਲਿਆ, ਜਿੱਥੇ ਉਸ ਦੌਰ ਦੇ ਵਿੱਚ ਘਰਾਂ ਦੇ ਘਰ ਉੱਜੜ ਗਏ, ਹਜ਼ਾਰਾਂ ਸਿੱਖਾਂ ਨੂੰ ਮਾਰ ਦਿੱਤਾ ਗਿਆ, ਝੂਠੇ ਪੁਲਿਸ ਮੁਕਾਬਲੇ ਬਣਾਏ ਗਏ। ਤਾਂ ਇੱਕ ਵਾਰ ਫਿਰ ਪੰਜਾਬ ਨੂੰ ਲਾਂਬੂ ਲਾਉਣ ਦਾ ਯਤਨ ਹੈ। ਫਿਲਮ ਸਿੱਖਾਂ ਨੂੰ ਟਾਰਗੇਟ ਕਰਕੇ, ਪੰਜਾਬ ਨੂੰ ਟਾਰਗੇਟ ਕਰਕੇ ਬਣਾਈ ਗਈ ਆ। ਇਹਨਾਂ ਨੇ ਸਾਫ਼ ਕਿਹਾ ਕਿ ਕੰਗਨਾ ਰਣੌਤ ਦੇ ਮਨ ਦੇ ਵਿੱਚ ਨਫ਼ਰਤ ਆ ਪੰਜਾਬੀਆਂ ਪ੍ਰਤੀ, ਸਿੱਖਾਂ ਪ੍ਰਤੀ, ਤਾਂ ਕਰਕੇ ਫਿਲਮ ਰਿਲੀਜ਼ ਹੋਣ ਤੋਂ ਰੋਕੀ ਜਾਵੇ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, Mohali.